ਬਟਾਲਾ ਦੇ ਨੇੜੇ ਪਿੰਡ ਜੈਤੋ ਸਰਜੇ ਬੀਤੀ ਦੇਰ ਰਾਤ ਲੁਟੇਰਿਆਂ ਵੱਲੋਂ ਏਟੀਐਮ ਤੋੜਿਆ ਗਿਆ। ਮਿਲੀ ਜਾਣਕਾਰੀ ਅਨੁਸਾਰ ਡੀਐਸਪੀ ਰਾਜੇਸ਼ ਕੱਕੜ ਨੇ ਕਿਹਾ ਕਿ ਪਿੰਡ ਵਿੱਚ ਏਟੀਐਮ ਲੱਗਾ ਸੀ, ਜਿਸ ਨੂੰ ਦੋ ਤੋਂ ਤਿੰਨ ਲੋਕਾਂ ਵੱਲੋਂ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਨਾਲ ਹੀ ਲੱਗਦਾ ਹੈ ਕਿ ਉਹ ਕਿਸੇ ਚਾਰ ਪਹੀਆ ਵਾਹਨ ਤੇ ਆਏ ਸਨ। ਉਹਨਾਂ ਨੇ ਸਾਰਾ ਏਟੀਐਮ ਤੋੜ ਦਿੱਤਾ ਹੈ, ਪਰ ਬੈਂਕ ਦਾ ਕੋਈ ਨੁਕਸਾਨ ਨਹੀਂ ਹੋਇਆ। ਅਸੀਂ ਟੀਮ ਬਣਾ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਹਾਂਜੀ ਸਰ, ਜਿਹੜੀ ਬੈਂਕ ਦੇ ਵਿੱਚ ਲੁੱਟ ਖੋਹ ਹੋਈ, ਇਹਦੇ ਬਾਰੇ ਦੱਸ।
ਪਿੰਡ ਜੈਤੋ ਸਰਜਾ ਏਟੀਐਮ ਆਈਡੀਬੀਆਈ ਬੈਂਕ ਦਾ ਏਟੀਐਮ, ਜਿੱਥੇ ਇੱਕ ਰਾਤ ਦੀ ਅਟੈਂਪਟ ਹੋਈ ਹੈ, ਕੋਈ ਪੈਸਾ ਵੈਸਾ ਨਹੀਂ ਗਿਆ ਤੇ ਇੱਕ ਵਾਰਦਾਤ ਹੋਈ ਜਿਹਨੂੰ ਅਸੀਂ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਆਪਣੇ ਸੀਸੀਟੀਵੀ ਕੈਮਰੇ ਵਗੈਰਾ ਹੋਰ ਚੈੱਕ ਕਰ ਰਹੇ ਹਾਂ। ਹੋਈ ਹੈ ਵਾਰਦਾਤ ਹੋਈ ਹੈ ਤੇ ਟ੍ਰੇਸ ਕਰਨ ਟ੍ਰੇਸ ਕਰ ਰਹੇ ਹਾਂ ਅਤੇ ਆਪਣਾ ਕਾਰਵਾਈ ਕਰ ਰਹੇ ਹਾਂ। ਤੇ ਰਾਤ ਕੋਈ ਇੱਕ ਵਜੇ ਦੇ ਕਰੀਬ ਹੈ। ਹਾਂ, ਵਹੀਕਲ ਤੇ ਆਏ ਆ, four wheel four wheel four wheeler ਤੇ ਆਏ ਆ ਤੇ ਅਬਾਊਟ ਦੋ ਤਿੰਨ ਬੰਦੇ ਹੋਣਗੇ ਜਿਹਨੂੰ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ।